ਦੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਉਣਾ ਹੈ ਮਿਠਾਈ ਖਾਓ ਨਾ ਮੇਰੇ ਸਾਹਮਣੇ ਖਾਓ ਜਾ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ ਖਾਓ ਖਵਾਓ ਮੂੰਹ ਤੇ ਕਹ ਰਹੇ ਬਣ ਤੁਹਾਨੂੰ ਕਹਦੇ ਮੂੰਹ ਤੇ ਡਾਡਾ ਸਾਹਿਬ ਤੁਸੀਂ ਖਾਓ ਮਿਠਾਈ ਤੁਹਾਨੂੰ ਮੂੰਹ ਤੇ ਕਹ ਰਹੇ ਜੀ ਤੁਸੀਂ ਖਾਓ ਤੁਸੀਂ ਜੇ ਚੰਗੀ ਆ ਬੇ ਖਾਓ ਜਾਮਨ ਬਣਾਏ ਜੀ ਗੁਲਾਬ ਗੁਲਾਬ ਜਾਮਨ ਪੰਜ ਹੋ ਗਏ 5-6 ਮਹੀਨੇ ਹੋ ਗਏ ਜੀ ਕਿੰਨੇ ਕੰਮ ਹੋਣ ਸਟਾਰਟ ਕੀਤਾ ਹੋਰ ਅੱਗੇ ਤਾਂ ਆਪਾਂ ਮਗਰੋਂ ਲੈਂਦੇ ਸੀ ਆਪਾਂ ਖਾ ਲੈਨੇ ਜੀ ਆਪਾਂ ਖਾਣੇ ਆ ਹਾਂਜੀ ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ ਤੇ ਲੱਗਦਾ ਕਿ ਸਫਾਈ ਹੈਗੀ ਇਥੇ ਮੇਰੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨਾਲ ਸਫਾਈ ਕਰਕੇ ਫੇਰ ਹੀ ਹੈ ਜੀ ਸਫਾਈ ਤੇ ਬਰਤ ਪੰਦਰ ਪੰਡੇ ਹੈਗੇ ਆ ਤੇ ਤੋਂ ਵਾਦਾ ਵੀ ਲੱਗਿਆ ਕਾਖਰੋਂ ਮੈਂ ਨਾਲ ਹੀ ਰੋਟੀ ਬਣਾ ਰਹੇ ਹਾਂ ਨਾਲ ਹੀ ਤੁਸੀਂ ਰਸਾ ਫੇਸ ਲਾ ਕੇ ਰੋਟੀ ਭਾਜੀ ਦਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਭਾਜੀ ਸੂਰ ਵਾਲੇ ਲੈਂਦੇ ਉਹ ਸ਼ਾਮ ਨੂੰ ਆ ਕੇ ਲੈ ਜਾਣਗੇ ਕਦੇ ਕਿੰਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਦਿਖਾੜੀ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਾਰਵਾਈ ਕੀਤੀ ਹਾਂਜੀ ਕੀ ਘਰ ਹੋਈਦਾ ਕੋਈ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਉਣ ਆਗੋ ਤੇ ਪ੍ਰੋਪਰ ਕਰਾਂਗੇ ਕੰਮ ਉਹਨਾਂ ਨੇ ਤਾਂ ਸਾਨੂੰ 5-6 ਮਿੰਟ ਦਿੱਤਾ ਸੀ ਸਾਨੂੰ ਭਾਜੀ ਜਮ ਹੁੰਦਾ ਆਪਾਂ ਹੋਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਕਿਤੇ ਟਾਈਮ ਕਿਤਾ ਦੇਦਾ ਉਹਨਾਂ ਨੇ ਸਾਨੂੰ ਜਦੋਂ ਆਪਾਂ ਐਫਐਸਆਈ ਅਪਰੂਵਲ ਕਰਾਇਆ ਹੋਦੋਂ ਜੀ ਨਾ ਕੀ ਤੇਰਾ ਇਹ ਅਮਨ ਦੇਖੋ ਇੱਥੇ ਨਕਲੀ ਮਠਿਆਈ ਬੰਦੀ ਆ ਆਪਣੀ ਮਨਮਰਜ਼ੀ ਦੇ ਨਾਲ ਮਠਾਈ ਵੜ ਕੇ ਸਾਰੇ ਇੱਥੇ 2 5 7 ਡਿਸਟ੍ਰਿਕਟਾਂ ਦੇ ਵਿੱਚ ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹ ਇਨਾਂ ਦੇ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਨਾਂ ਕੋ ਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਗਿਆ ਇੱਕ ਨਾਲ ਆ ਆ ਇਧਰ ਨਾਲ ਉਹ ਵੀ ਇਹਨਾਂ ਦੀ ਹੈ ਅਸੀਂ ਜਿਹੜਾ ਹੈਗਾ ਆ ਮਾਨਯੋਗ ਕਮਿਸ਼ਨਰ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਹੈ ਵੀ ਜੀਵ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਬਟ ਉਹਦੇ باوجود ਵੀ ਜੇਕਰ ਜਿੱਦਾਂ ਇੱਥੇ ਸਾਫ ਸਫਾਈ ਇਹਨਾਂ ਨੇ ਚੀਜ਼ਾਂ ਢਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲੇ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨੇ ਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨਿਬੰਧ ਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜ ਇਹ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਕਰਨ ਦੀ ਕਾਰਵਾਈ ਬਣੀ ਹੈ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਜੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬਸਟੈਂਡਰਡ ਆਇਆ ਸੀਗਾ ਉਹ ਮਾਨਜੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ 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 ਮਾਨਜੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਂਦਾ ਇਹ ਅਸੀਂ ਜਿਹੜਾ ਹੈਗਾ ਆ ਅਗਲੇ ਦੀ ਪਰਮੈਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ ਇਹਨੂੰ ਅਸੀਂ ਆਨਾਜਨਿਕ ਚਲਾਣ ਦਾ ਘੱਟ ਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਮੰਦੀ ਕਾਰਵਾਈ ਕਰਾਂਗੇ ਪਰ ਮੈਂ ਆਪ ਜੀ ਦੇ ਮਾਧਿਅਮ ਰਹੀਂ ਇਹਨਾਂ ਨੂੰ ਨਹੀਂ ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਖਾ ਸਕਣ। ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਕਰਦੇ ਆਏ ਆ ਐਕਸ਼ਨ ਵੀਰ ਜੀ ਮੈਂ ਇਹ ਕਹਿ ਰਿਹਾ ਜੀ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ ਏਕ ਇਹਨਾਂ ਦਾ ਅਨਹਾਈਜਨਿਕ ਚਲਾਨ ਘਟਣ ਲੱਗੇ ਆ ਕਿ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਦੇ ਨਾਲ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ ਮੇਰੇ ਵਿੱਚ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ ਭਾਈ ਸਾਹਿਬ ਨਾਲ ਉਹਦੋਂ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਟਾਈਮ ਦੇ ਟਾਈਮ ਹੀ ਭਰਦੇ ਰਹਿੰਦੇ ਮੈਂ ਮੈਂ ਗੱਲ ਇਹ ਤਾਂ ਪ੍ਰਸ਼ਾਸਨ ਜਿਹੜਾ ਕੋਆਪਰੇਟ ਨਹੀਂ ਕਰਦਾ ਮੇਰੇ ਵੀਰ ਜੀ ਉਹ 100% ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੌਤਬਰਿਆਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਨੀ ਜਿਹੜਾ ਤਾਂ ਵੀ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਬਣਦਾ ਵੀ ਕੰਸਲੈਟ ਕਰਦੇ ਆ ਤੇ ਇਹ ਜਿਹੜਾ ਹੈਗਾ ਆ ਮਿਲ ਕੇ ਆ ਇਹ ਕੱਦ ਲਈ ਯੂਜ਼ ਕਰਦੇ ਪਏ ਉਹਨਾਂ ਨੂੰ ਪੁੱਛਦੇ ਆ ਤੇ ਚੈੱਕ ਵੀ ਕਰੋਂਦੇ ਆ ਜੀ ਉਹ ਗੱਲ ਇਹ ਹੁੰਦੀ ਆ ਅਸੀਂ ਮੈਂ ਤੁਹਾਨੂੰ ਤੇ ਦੱਸ ਰਹੇ ਆ ਅਸੀਂ ਤੇ ਕਰ ਰਹੇ ਆ ਇਹੋ ਜੀ ਕੋਈ ਗੱਲ ਨਹੀਂ ਹੈਗੀ ਆ ਬਲੇ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਰ ਆ ਕੋਈ ਕੋਈ ਹੁੰਦੀ ਇੱਥੇ ਨਹੀਂ ਇਹੋ ਜੀ ਤੇ ਕੋਈ ਗੱਲ ਨਹੀਂ ਆ ਜੀ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਹੈ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਹੈ ਉਹ ਤੇ ਕੋਰਟ ਮਾਨਜੋਗ ਅਦਾਲਤ ਨਹੀਂ ਉਹਦਾ ਫੈਸਲਾ ਕਰਨਾ ਅਸੀਂ ਉਹਦੇ ਵਿੱਚ ਫੈਸਲੇ ਜੇ ਇੰਟਰਫੇਅਰ ਨਹੀਂ ਕਰ ਸਕਦੇ ਡੀ ਐਚਓ ਨਾਲ ਗੱਲ ਕਰਦੇ ਆ ਅਸੀਂ ਇਹਨੂੰ ਚੈੱਕ ਕਰਾਉਨੇ ਆ ਜਿਹੋ ਚੀਜ਼ ਉਹ ਤੇ ਪਾਈ ਜਿੰਦੀ ਉਹਨਾਂ ਦੇ ਖਿਲਾਫ ਜਿਹੜੀ ਗੈਂਸ ਫੂਡ ਸੇਫਟੀ ਐਕਟ ਥੰਨੇ ਜਿਹੜੀ ਕਾਰਵਾਈ ਬੰਦ ਹੋਈ ਕਰਾਉਨੇ ਆ ਫੂਡ ਸੇਫਟੀ ਜਿਹੜੀ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲੈ ਜਾਂਦਾ ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਨੇ ਆ ਅਸੀਂ ਡਿਊਟੀ ਆਪ ਕੋਸ਼ਿਸ਼ ਕਰਦਾ ਮੈਂ ਆਪ ਜਾਣਾਂ ਨਹੀਂ ਤੇ ਉਹਨਾਂ ਨੂੰ ਭੇਜ ਦਿੰਦਾ ਨਾ ਪਏ ਲੋਕ